ਕਬੱਡੀ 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 ਵਧੀਆ ਵਧੀਆ ਤੁਹਾਨੂੰ ਜੁੜੇ ਸਵਾਗਤ ਹੈ ਕਬੱਡੀ 365 ਤੇ ਹਾਂਜੀ ਸਤਿ ਸ਼੍ਰੀ ਅਕਾਲ ਜੀ ਇਹਨਾਂ ਦਾ ਸਾਰੇ 365 ਲੋਕਾਂ ਦਾ ਗਾਮ ਦੇਖ ਰਹੇ ਸੋਤਿਆਂ ਨੂੰ ਥੂਜੀ ਦੁਗਾ ਵੱਲੋਂ ਸਤਿ ਸ਼੍ਰੀ ਅਕਾਲ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸਾਡਾ ਇੱਕ ਕਬੱਡੀ ਦਾ ਨਿਕਿਆ ਚੈਨਲ 365 ਜਿੱਦਾਂ ਇਹ ਦੁਨੀਆ ਦੇ ਵਿੱਚ ਨਾਮ ਰੱਖਦਾ ਜੇ 365 ਦਾ ਨਾਮ ਆਉਂਦਾ ਤਾਂ ਕਬੱਡੀ ਦਾ ਨਾਮ ਆਉਂਦਾ ਨਾ ਤੇ ਬਹੁਤ ਵਧੀਆ ਲੱਗਦਾ ਤੇ ਬਹੁਤ ਵਧੀਆ ਤਰੀਕੇ ਨਾਲ ਸਾਡੇ ਭਰਾ ਲਾਈਵ ਕਰਦੇ ਆ ਤੇ ਅੱਜ ਬਹੁਤ ਟਾਈਮ ਬਾਅਦ ਜਿਹਦਾ ਹੈ ਕਿ ਜੁੱਦੂ ਨਾਲ ਇਦਾਂ ਹੋਇਆ ਤੇ ਬਹੁਤ ਵਧੀਆ ਲੱਗ ਰਿਹਾ ਤੇ ਖੁਸ਼ੀ ਕਿਵੇਂ ਅੱਜ ਆ ਮੌਕਾ ਮਿਲਿਆ ਪਹਿਲੀ ਵਾਰ ਦੇਖ ਰਿਹਾ ਮੈਂ ਵੀ ਜਾਨੀ ਕਿ ਪਲੇਅਰ ਬਾਹਰ ਜਾਂਦੇ ਹੁੰਦੇ ਆ ਖੇਡਣਾ ਸ਼ਾਇਦ ਤੂੰ ਵੀ ਉੱਠ ਗਿਆ ਸੀ ਇਹ ਪਹਿਲੀ ਵਾਰ ਹੋ ਰਿਹਾ ਵੀ ਪਲੇਅਰ ਬਾਹਰ ਤੋਂ ਆ ਰਹੇ ਆ ਕੀ ਕਾਰਨ ਆ ਕਿ ਐਡਾ ਵੱਡਾ ਕੱਪ ਕਿਵੇਂ ਹੋਇਆ ਸਾਡੇ ਵੀ ਕਬੱਡੀ ਨੂੰ ਪਿਆਰ ਕਰਨ ਦਾ ਕਾਰਨ ਤੇ ਦੂਜਾ ਬਜ਼ੁਰਗਾਂ ਦੀ ਯਾਦ ਦੇ ਵਿੱਚ ਟੂਰਨਾਮੈਂਟ ਆ ਤੇ ਜਿਹਨੂੰ ਕਹਿੰਦੇ ਯਾਦ ਦੇ ਵਿੱਚ ਕੋਈ ਟੂਰਨਾਮੈਂਟ ਕਰਾਉਣਾ ਕਰਾਉਣਾ ਹੈ ਨਾ ਤਾਂ ਇਦਾਂ ਹੀ ਆਪਣੇ ਮਨ ਦੀ ਹਮੇਸ਼ਾ ਇੱਛਾ ਹੁੰਦੀ ਆ ਵੀ ਟੂਰਨਾਮੈਂਟ ਯਾਦਗਾਰੀ ਹੋ ਬਣੇ ਹਾਂ ਤੇ ਅੱਜ ਬੱਲ ਭਰਾ ਨੇ ਮਨ ਮੋਹਨ ਵੀਰ ਬੱਲ ਨੇ ਤੇ ਆਸਟ੍ਰੇਲੀਆ ਪਲੇਅਰ ਗਏ ਉਹਦੀ ਆਲ ਮੋਟ ਸਾਰੇ ਤੇ ਸਾਰਿਆਂ ਦੀਆਂ ਟਿਕਟਾਂ ਲਾ ਕੇ ਤੇ ਸਪੈਸ਼ਲੀ ਆ 14 ਤਰੀਕ ਵਾਲੇ ਮੇਲੇ ਤੇ ਪਲਾਥ ਵਾਲੇ ਤੇ ਲੈ ਕੇ ਆਇਆ ਜਿੱਦਾਂ ਕਿ ਅੱਗੇ ਜਾ ਚੜ ਕੇ ਪਲੇਅਰ ਉਧਰੋਂ ਕੱਢਣ ਜਾਂਦੇ ਸੀ ਤੇ ਪਹਿਲਾ ਟੂਰਨਾਮੈਂਟ ਮੇਰੀ ਜ਼ਿੰਦਗੀ ਦਾ ਤੇ ਮੇਰੇ ਦਾ ਵੈਸੇ ਦੁਨੀਆ ਤੇ ਪਹਿਲਾ ਹੀ ਟੂਰਨਾਮੈਂਟ ਆ ਜਿੱਥੇ ਇਦਾਂ ਪਲੇਅਰ ਇੰਨੇ ਪਲੇਅਰ ਟਿਕ ਤੇ ਇਹ ਤੋਂ ਬਾਅਦ ਚਲੋ ਉਧਰ ਰਿਕਾਰਡ ਬਣਿਆ ਵੀ ਰਿਕਾਰਡ ਬਣਦੇ ਟੁੱਟਣ ਲਈ ਅੱਗੇ ਦੇਖੋ ਕੌਣ ਤੋੜਦਾ ਪਰ ਅੱਜ ਦੇ ਸ਼ਾਮੇ ਚ ਜੇ ਕਬੱਡੀ ਦਾ ਕਹਿੰਦੀ ਸਿਖਰ ਆ ਤੇ ਬਹੁਤ ਜਿਆਦਾ ਵਧੀਆ ਟੀਮਾਂ ਬਣੀਆਂ ਬਹੁਤ ਬੈਲੈਂਸ ਤੇ ਬਹੁਤ ਵਧੀਆ ਪਲੇਅਰ ਆ ਛਾ ਕੋ ਟੀਮ ਦੀ ਗੱਲ ਕਰੀਏ ਤਾਂ ਇਹਦੇ ਬਾਰੇ ਜਾਣਕਾਰੀ ਦੇ ਸਕਦਾ ਵੀ ਕਿਹੜੇ ਕਿਹੜੇ ਪਲੇਅਰ ਖੇਡਦਾ ਹੈ ਤੇਰੇ ਨਾਲ ਸਾਡੇ ਜਿੱਦਾਂ ਕਿ ਲਾਲੋ ਵੀ ਜਦੋਂ ਸ਼ਾਹਕੋਟ ਦਾ ਨਾਮ ਆ ਗਿਆ ਹਨਾ ਉੱਤੇ ਜਿਹੜੀ ਸ਼ਾਹਕੋਟ ਦੀ ਅਕੈਡਮੀ ਖੇਡਦੀ ਹੈ ਮੇਜਰ ਕਬੱਡੀ ਲੀਗ ਤੇ ਉਹੀ ਅਕੈਡਮੀ ਦੇ ਸਾਰੇ ਪਲੇਅਰ ਸਾਡੇ ਆ ਜਿਦਾ ਕਿ ਲਾਲਾ ਉਹ ਟੀਮ ਉਹੀ ਅਕੈਡਮੀ ਵਾਲੇ 플레이ਰ ਹੀ ਖੇਡਿਆ ਵੀ ਛਾਣੋ ਇਦਾਂ ਨਹੀਂ ਹੈਗਾ ਵੀ ਸਾਡੇ ਚ ਅੱਜ ਆ ਮੇਲਾ ਆਲ ਓਪਣ ਦਾ ਵੀ ਅਸੀਂ ਆ 플레이ਰ ਲਈਏ ਆ 플레이ਰ ਲਈਏ ਛਾਡਾ ਅੱਜ ਦਾ ਭਾਈ ਸੰਦੀਪ ਦਾ ਸ਼ੁਰੂ ਤੋਂ ਮਕਸਦ ਹੀ ਸੀ ਵੀ ਆਪਦਿਆਂ ਨੂੰ ਮੌਕਾ ਦਿੰਦੇ ਆ ਤੇ ਸਾਡੇ ਅੱਜ ਸਾਰੇ 플레이ਰ ਸਾਡੀ ਸ਼ਹਿਰੀ ਸ਼ਾਹਕੋਟ ਦੇ 플레이ਰ ਖੇਡ ਰਹੇ ਆ ਤੇ ਸਾਡੇ ਭਰਾ ਨਾਲ ਅਸੀਂ ਬਹੁਤ ਮਿਕਸ ਕਰਦੇ ਆ ਤੇ ਅੱਜ ਹੀ ਨਹੀਂ ਹਮੇਸ਼ਾ ਹੀ ਉਹਨੂੰ ਮਿਕਸ ਕਰਦੇ ਰਹੀਦਾ ਤੇ ਕਰਦੇ ਰਵਾਂਗੇ ਤੇ ਜਿੰਨੇ ਕੁ ਯੋਗੀ ਹੈਗੇ ਤੇ ਭਰਾ ਦੇ ਨਾਲ ਖੜੇ ਆਂ ਬਹੁਤ ਵੀ ਉਹਨੂੰ ਆਲਵੇਜ ਮੈਚ ਕਰਦੇ ਰਹਿੰਦਾ ਵੀ ਓਦਾਂ ਦਾ ਇਨਸਾਨ ਕਬੱਡੀ ਦੇ ਵਿੱਚੋਂ ਪਹਿਲਾਂ ਤਾਂ ਕਦੇ ਕੋਈ ਦੇਖਿਆ ਨਹੀਂ ਸੀ ਮੇਰਾ ਤਾਂ ਉਹਨੂੰ ਵੀ ਕਬੱਡੀ ਮੈਂ ਨਹੀਂ ਦੇਖੂਗਾ ਕੋਈ ਇਦਾਂ ਦਾ ਸੱਚਾ ਸੁੱਚਾ ਤੇ ਸਿੱਧਾ ਬੰਦਾ ਕਿਹੜੀਆਂ ਗੱਲਾਂ ਵੱਧ ਜਾਂਦੀਆਂ ਜਦੋਂ ਮੈਚ ਤੇ ਆ ਜਾਂਦਾ ਸੰਦੀਪ ਦੀਆਂ ਭਾਈ ਇੱਦਾਂ ਹੀ ਮੈਚ ਤੋਂ ਪਹਿਲਾਂ ਕਹਿਣਾ ਉਹ ਦੁਕਾਨ ਆ ਕਾਇਮ ਹੋ ਜਾਣਾ ਮੈਂ ਕਹਿੰਦਾ ਭਾਈ ਮੈਂ ਕਾਇਮ ਆ ਤੂੰ ਕਾਇਮ ਹੋ ਜਾ ਤੇ ਇਹ ਹੌਸਲਾ ਜਿਹੜਾ ਉਹ ਦਿੰਦਾ ਸੀ ਮੈਨੂੰ ਇਕੱਲੇ ਨੂੰ ਨਹੀਂ ਸਾਡੀ ਸਾਰੀ ਟੀਮ ਨੂੰ ਦਿੰਦਾ ਗਿਆ ਨਾ ਤੇ ਉਸ ਤੋਂ ਬਾਅਦ ਜਦੋਂ ਕੋਈ ਕਬੱਡੀ ਬਾਰੇ ਗੱਲ ਹੋਣੀ ਤਾਂ ਚਾਹੇ ਦੀ ਮੈਂ ਗਲਤ ਹੋਣਾ ਤਾਂ ਉਹਨੇ ਮੇਰੇ ਨਾਲ ਵੀ हट ਜਾਂਦਾ ਹੁੰਦਾ ਸੀ। ਆ ਕਈ ਵਾਰ ਮੈਂ ਜਾਣ ਕੇ ਉਹ ਛੇੜ ਦਿੰਦਾ ਜਿਵੇਂ ਇਦਾਂ ਕਹਿ ਦੇਣਾ ਮੁੰਡੇ ਬਾਈ ਮੈਨੂੰ ਪਤਾ ਹੁੰਦਾ ਜੀ ਵੀ ਇਹ ਗਲਤ ਆ ਉਹਨੇ ਕਿਹਾ ਵੀ ਐ ਕਰਨਾ ਉਹਨੇ ਕਿਹਾ ਨਾ ਮੈਂ ਤੋ ਕੁਝ ਕਰਾਲਾ ਕੋਜੀ ਮੈਨੂੰ ਮੈਨੂੰ ਤਾਂ ਕੁਝ ਗਲਤ ਨਾ ਕਰਾਈ। ਆ ਜਰੂਲਾ ਦਾ ਪੱਟਾ ਸੀ। ਹਾਂ ਰੂਲਾ ਦਾ ਪੱਕਾ ਸੀ ਬਾਈ ਆ ਸਾਹਕੋਟ ਦੀ ਵਾਲੇ ਅਜਾਲ ਉਪਣ ਦੇ ਮੈਚ ਤੇ ਖੇਡੇ ਆ ਤੇ 14 ਅਪ੍ਰੈਲ ਆ 1 ਵਜੇ ਸਾਰੀ ਟੀਮ ਆ ਗਈ ਸੀ। ਇਦਾਂ ਨਹੀਂ ਸੀ ਸਾਡਾ ਕੋਈ 플레이ਰ ਉੱਥੇ ਆ ਕੋਈ ਇੱਥੇ ਆ ਕੋਈ ਇੱਥੇ ਆ ਸਾਡਾ ਇੱਥੇ ਪਲਾਟੇ ਦੇ ਟੂਰਨਾਮੈਂਟ ਤੇ ਇਹ ਪਹਿਲਾ ਮੈਚ ਹੁੰਦਾ ਜੀ ਪਹਿਲਾ ਵੀ ਖੇਡਦੇ ਉਹ ਦੂਜਾ ਮੈਚ ਆ ਦੂਜਾ ਖੇਡਾਂਗੇ ਹਾਂ ਜਾਫ ਲੈਂਨ ਦੀ ਗੱਲ ਕਰੀ ਅਜਾ ਜਾਫ ਲੈਂਨ ਚ ਤੇਰੇ ਨਾਲ ਕੌਣ ਕੌਣ ਆ ਜਿਹੜੇ ਜਿਹੜੇ 플레이ਰ ਨਹੀਂ ਖੇਡੇ ਜਿਹੜਾ ਛੋਟਾ ਸੋਹਣਾ ਗਗਨ ਸੂਰੇ ਵਾਲੀ ਆ ਜਾਦ ਕੋਟਲੀ ਦੀ ਸ਼ਾਲੂ ਵਾਲ ਬਿੱਲੀ ਲੰਮੀ ਆ ਅਮਰਦ ਸੱਨਾ ਘੋੜਾ ਦੋਦਾ ਤੇ ਅੱਠ ਜੀ ਜਾਫੀਆਂ ਮਿਲਣਾ ਸੱਤ ਸਾਡੇ ਰੇਡਰਾਂ ਸੰਦੀਪ ਦੇ ਆਉਣਾ ਸੀ ਲੁਧਰਨੇ ਪਤਾ ਨਹੀਂ ਹੁੰਦੇ ਵਿਆਹ ਕੱਲ ਨੂੰ ਸ਼ੌਰਾ ਦੇ ਪਰਿਵਾਰ ਚੋਂ ਐ ਨਹੀਂ ਬਧਾ ਵੀ ਜਾਵੇ ਭਰਾ ਉਹ ਸਾਹ ਪਰਾਈ ਕਰਾਂਗੇ ਰੇਡਰਾਂ ਜੀ ਕਹਿੰਦੀਏ ਸੁਲਤਾਨ ਬੂਰੀਆ ਸ਼ਿਸ਼ਰ ਤੇ ਆਪਣਾ ਕੁਲਵਿੰਦਰ ਗਿਲਵੇੜਾ ਤੇ ਆਪਣਾ ਅੰਗਰਵਿੰਦਰ ਖੁੰਨਣਾ ਤੇ ਜੇ ਕਹਿੰਦੀ ਨਾਲ ਆਪਣਾ ਗੋਰਾ ਜਗਰਾਲ ਤੇ ਨਾਲ ਸੁੱਖਾ ਬਾਜਵਾ ਤੇ ਬਾਬੇ ਦੀ ਮਿਹਨਤ ਨਾਲ ਜਿਹੜੀ ਸਾਹਕੋਟ ਦੀ ਟੀਮ ਸਾਡੀ ਪਹੁੰਚਦੀ ਆ ਉਹੀ ਆ ਸਾਰੀ ਆਲਮੋਸਟ ਕੋ ਕਿਵੇਂ ਕਿਵੇਂ ਲੱਗਦਾ ਜਾਊ ਫਿਰ ਘੋੜਾ ਕਰੇ ਅੱਜ ਐ ਬਾਬਾ ਰਖੇ ਸੁੱਖ ਬਾਈ ਘੋੜਿਆਂ ਦੇ ਪਹਿਲਾਂ ਸ਼ਕੀਨ ਹਾਂ ਆ ਮਾਰਨ ਜੋਰੀ ਆਇਆ ਤੇ ਆਦਾ ਸਰੀਰ ਜੋਨ ਆਇਆ ਕਿਉਂ ਅੱਗੇ ਬਹੁਤ ਲੰਮਾ ਸੀ ਜਨਾ ਕੈਨੇਡਾ ਦਾ ਹੁਣ ਲਾਈ ਹੋਈ ਆਦਾ 15 ਦਿਨ ਤਿਆਰੀਆਂ ਮੇਲੇ ਵਾਸਤੇ ਇਹਦਵਾ ਜਿਹੜੀ ਚੀਜ਼ਾਂ ਦੀ ਬੜੀ ਮੋਟੀ ਘਾਟ ਰਹੀ ਤਾਂ ਉਹ ਜੀਜ਼ਾਂ ਦੀ ਤਿਆਰੀ ਕਰ ਲਾਂਗੇ ਆ ਆਦਾ ਸਰੀਰ ਚੈੱਕ ਕਰਨਾ ਤੇ ਘੋੜੇ ਤੇ ਬਾਬੇ ਦੀ ਮਿਹਨਤ ਨਾਲ ਮੈਂ ਤਾਂ ਕਹਿੰਦਾ ਵੀ ਜਦਾਂ ਸਾਰੀ ਸੋਚ ਕੇ ਆ ਵੀ ਘੋੜਾ ਜਾਵੇ ਸਾਰਿਆਂ ਦੀ ਜਾਵੇ ਹਾਂ ਮਾਰਕਾ ਚਲੋ ਥੈਂਕ ਯੂ ਬ੍ਰੋ ਥੈਂਕ ਯੂ ਐਸੀ ਤਰ੍ਹਾਂ ਕਬੱਡੀ ਦੀਆਂ ਕੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ ਤਾਂ ਜੋ ਤੁਹਾਨੂੰ ਟਾਈਮ ਸੇ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ ਧੰਨਵਾਦ ਜੀ